ਅਸੀਂ ਦਿੱਲੀ ਗਏ, ਸਾਨੂੰ ਕੋਈ ਐਮਬੈਸੀ ਨਾਲ ਜੁੜਿਆ ਹੋਇਆ ਕੰਮ ਸੀਗਾ ਤੇ ਮੈਂ ਅ, ਬੇਸ਼ੱਕ ਆਪਾਂ ਲੱਖ ਪੜ੍ਹੇ ਲਿਖੇ ਹੋਈਏ, ਮੈਂ ਤੇ ਸੰਧੂ ਸਾਹਿਬ ਅਸੀਂ ਦੋਵੇਂ ਹੀ ਗਏ ਤੇ ਮੈਨੂੰ ਉੱਥੇ ਜਾ ਕੇ ਨਾ ਇੱਕ ਪਲ ਬੈਠੀ ਬੈਠੀ ਨੂੰ ਇਹ ਅਹਿਸਾਸ ਹੋਇਆ ਕਿ ਵੀ ਘਰ ਵਾਲੇ ਦਾ ਤੁਹਾਡੇ ਨਾਲ ਹੋਣਾ ਜ਼ਿੰਦਗੀ ਕਿੰਨਾ ਜ਼ਰੂਰੀ ਆ। ਇੱਕ ਜਨਾਨੀ ਲਈ ਇੱਕ ਬੰਦੇ ਦਾ ਸਾਥ ਕਿੱਡੀ ਵੱਡੀ ਚੀਜ਼ ਹੈ। ਜਿਹੜੇ ਕੰਮ ਤੁਸੀਂ ਬਹੁਤ ਝਿਜਕ ਨਾਲ ਕਰਦੇ ਹੋ, ਦੂਜਿਆਂ ਤੋਂ ਡਰਦੇ ਹੋਏ ਕਰਦੇ ਹੋ, ਇੱਕ ਬੰਦਾ ਕਿੰਨੇ ਕੌਨਫੀਡੈਂਸ ਨਾਲ ਕਰ ਲੈਂਦਾ ਤੇ ਉਹ ਹੁੰਦੇ ਨੇ ਬਾਹਰਲੇ ਸਾਰੇ ਕੰਮ, ਹਨਾ। ਆਪਣੇ ਘਰਾਂ ਦੇ ਵਿੱਚ ਅਕਸਰ ਹੀ ਜਿਹੜੇ ਬਾਹਰਲੇ ਕੋਰਟ ਕਚਹਿਰੀਆਂ ਦੇ ਕੰਮ ਹੁੰਦੇ ਆ ਜਾਂ ਕੋਈ ਸਰਕਾਰੀ ਦਫ਼ਤਰਾਂ ਦੇ ਕੰਮ ਹੁੰਦੇ ਆ, ਬੰਦਾ ਜਿੰਨੀ ਆਸਾਨੀ ਨਾਲ ਕਰ ਲੈਂਦਾ ਨਾ, ਉਹ ਜਨਾਨੀ ਤੋਂ ਹੁੰਦੇ ਹੀ ਨਹੀਂ। ਅਸੀਂ ਬਹੁਤ ਸਾਰੇ ਬੰਦਿਆਂ ਨੂੰ ਬੜਾ ਸੋਚ ਕੇ ਬੁਲਾਉਣਾ ਹੁੰਦਾ ਆ, ਸਾਡੇ ਅੰਦਰ ਇੱਕ ਝਿਜਕ ਹੁੰਦੀ ਆ ਆਪਣੇ ਆਪ ਨੂੰ ਲੈ ਕੇ, ਜਾਂ ਅਸੀਂ ਥੋੜਾ ਜਿਹਾ ਬਾਹਰ ਜਾ ਕੇ ਨਾ ਆਪਣੇ ਆਪ ਨੂੰ ਜ਼ਿਆਦਾ ਹੀ ਸਮੇਟ ਲੈਂਦੇ ਆ ਕਿ ਇੱਥੇ ਮੈਨੂੰ ਕੋਈ ਮਾੜੀ ਨਜ਼ਰ ਨਾਲ ਵੇਖੇ ਨਾ, ਮੈਨੂੰ ਮਾੜੀ ਨਜ਼ਰ ਨਾਲ ਬੋਲੇ ਨਾ ਮਾੜੇ ਢੰਗ ਨਾਲ, ਤੇ ਉਹਦੇ ਕਰਕੇ ਨਾ ਸਾਡੇ ਲਈ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਬਾਹਰਲੇ ਮਾਹੌਲ ਨੂੰ ਹੈਂਡਲ ਕਰਨਾ। ਤੇ ਮੈਂ ਉੱਥੇ ਬੈਠੀ ਇਹੀ ਸੋਚਦੀ ਸੀਗੀ ਕਿ ਕਈ ਕੰਮ ਨੇ ਨਾ ਜਿਹੜੇ ਸੱਚੀ ਅਸੀਂ ਬੰਦਿਆਂ ਦੇ ਸਿਰ ਤੇ ਹੀ ਕਰ ਸਕਦੇ ਹਾਂ।